ਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਉਡਾਉਂਦੇ ਆ kabbotar, ਮੀਂਹ ਪੈ ਕੇ ਹਟਿਆ ਏ ਤੇ ਬੱਦਲ ਹੋਇਆ ਵਾ ਪੂਰਾ। ਅੱਜ ਲਾਉਣਾ ਸੀ ਆਪਾਂ ਨੇ ਕਬੂਤਰੀ ਨੂੰ, ਇਹਨੂੰ ਸ਼ਾਖੀ ਨੂੰ ਪਾਣੀ, ਤੇ ਕੱਲ੍ਹ ਇਹਦੇ ਰੰਗ ਲਾਤੇ ਸੀ, ਗੁਲਾਬੀ ਡੰਡਾ ਕਰਤੇ ਆ ਤੇ ਇੱਕ ਸਾਈਡ ਦੀ ਗੁਲਾਬੀ ਬਗਲ ਕਰਤੀ। ਤੇ ਉਡਾਉਂਦੇ ਆ kabbotar, ਬਾਕੀਆਂ ਨੂੰ ਐਵੇਂ ਉਡਾਉਣਾ ਏ। ਇਹਨੂੰ ਲਾ ਦਾਂਗੇ 5 ml ਪਾਣੀ। ਦਾਣੇ ਦੂਣੇ ਇਹਦੇ ਘੱਟੇ ਖਾਏ ਹੋਏ ਆ। ਤੇ ਇੱਧਰ ਇਹ ਬੈਠੇ ਆ, ਓਕੇ ਰਿਪੋਰਟਾਂ। ਇਹਨਾਂ ਨੂੰ ਐਵੇਂ ਹੀ ਕੱਢ ਦਿੰਦੇ ਆ ਬਸ। ਸਰਿੰਜ ਭਰ ਲਈ 5 ml ਦੀ। ਬਸ ਇਹਨਾਂ ਮੂੰਹ ਜਿਹਾ ਹੀ ਗਿੱਲਾ ਕਰਨਾ। ਤੇ ਲੋ ਬਈ ਮਿੱਤਰੋ, ਭਰ ਲਿਆ ਇਹ ਪਾਣੀ ਆਪਾਂ ਨੇ ਤੇ ਦੇ ਦਈਏ ਕਬੂਤਰੀ ਨੂੰ। ਲੋ ਬਈ ਮਿੱਤਰੋ, ਇਹਨੂੰ ਲਾ ਦਿਆ ਕਬੂਤਰੀ ਨੂੰ ਪਾਣੀ 5-6 ml ਤੇ ਛੱਡਦੇ ਆ ਇਹਨੂੰ। ਤੇ ਉਡਾਤੀ ਹੈ। ਤੇ ਲੋ ਬਾਈ ਮਿੱਤਰੋ, ਕਬੂਤਰੀ ਚੜ੍ਹ ਗਈ ਹੈ ਬਸ। ਤੇ ਬੱਚੇ ਵੀ ਉਡਾ ਦਿੰਦੇ ਆ ਤੇ ਹੋਰ ਇੱਧਰ ਇਹ ਵੀ ਉਡਾ ਦਿੰਦੇ ਆ। ਬਸ ਸਾਰੇ ਹੀ ਉਡਾ ਦੇਣੇ ਆ, ਕੋਈ ਨਹੀਂ ਰੱਖਣਾ। ਚੱਲ ਬਾਈ ਤੂੰ ਵੀ, ਚੱਲ ਬਾਈ ਤੂੰ ਵੀ ਚੀਨਿਆ, ਚੱਲ ਬਾਈ ਪੰਜ ਬਾਜੀਆਂ ਸ਼ਾਖਾ। ਇੱਕ ਇਹ ਆ ਕੇ ਬੈਠ ਗਿਆ ਅੰਦਰ। ਹਰੀਆਂ ਅੱਖਾਂ ਦਾ, ਹਰੀਆਂ ਅੱਖਾਂ ਦਾ। ਲਓ ਬਈ ਮਿੱਤਰੋ, ਛੱਡਤੇ ਆ। ਛੇ ਫਿਰਦੇ ਤੇ ਸੱਤਵਾਂ ਇੱਕ ਇਹ, ਸੱਤ kabbotar ਉਡਾਤੇ ਆ। ਤੇ ਹੁਣ ਚੱਲਦੇ ਆ ਉੱਪਰ। ਇਹ ਕਾਂ ਬੜਾ ਤੰਗ ਕਰਦਾ ਏ, ਇਹਨੂੰ ਮਾਰਨਾ ਹੀ ਪੈਣਾ ਏ। ਤੇ ਹੁਣ ਚੱਲਦੇ ਆ ਮਿੱਤਰੋ ਉੱਪਰ, ਉੱਪਰ ਵਾਲੇ kabbotar ਦੇਖੀਏ। ਹਾਂਜੀ ਬਾਈ ਮਿੱਤਰੋ, ਲਾਈਟ ਕਰ ਦਈਏ ਬੰਦ ਉੱਪਰ ਖੁੱਡੇ ਦੀ। ਤੇ ਹੁਣ ਚੱਲਦੇ ਆ ਉੱਪਰ, ਚੱਲਦੇ ਆ ਉੱਪਰ। ਉੱਪਰ ਵਾਲੇ ਕਬੂਤਰਾਂ ਨੂੰ ਦੇਖੀਏ ਕੀ ਹਿਸਾਬ ਕਿਤਾਬ ਹੈ ਉਹਨਾਂ ਦਾ। ਬੈਠੇ ਆ ਉਹ, ਬੈਠੇ ਤਾਕੀਆਂ 'ਚ। ਤੇ ਲੋ ਬਈ ਮਿੱਤਰੋ, ਪਹੁੰਚ ਗਏ ਆਪਾਂ ਉੱਪਰ। ਤੇ ਮਿੱਟੀ ਦਬ ਗਈ ਥੋੜ੍ਹੀ ਜਿਹੀ, ਬਸ ਮਿੱਟੀ ਹੋਰ ਪਾਵਾਂਗੇ। ਤੇ ਹੁਣ ਖੋਲਦੇ ਆ ਜੰਦੇ। ਜੰਦੇ ਖੋਲ ਕੇ ਬਸ ਦੂਸਰੇ ਜੋੜੀਆਂ ਵਾਲਿਆਂ ਨੂੰ ਪਾਉਂਦੇ ਆ ਦਾਣੇ। ਤੇ ਇਹਨਾਂ ਨੂੰ ਐਵੇਂ ਹੀ ਬੈਠੇ ਰਹਿਣ ਦਾਂਗੇ।
ਚਾਬੀ ਥੋੜ੍ਹੀ ਵਿੰਗੀ ਤੀ, ਸਿੱਧੀ ਕਰ ਲਈ। ਤੇ ਲੋ ਬਈ ਮਿੱਤਰੋ, ਖੁੱਲ੍ਹ ਗਿਆ ਜਿੰਦਾ ਇੱਧਰਲਾ। ਤੁਹਾਨੂੰ ਦਿਖਾ ਦਈਏ, ਇਹ ਕਬੂਤਰ ਬੈਠੇ ਆ ਇਹ ਆਰਾਮ ਤੇ, ਕੋਈ ਚੱਕਰ ਹੀ ਨਹੀਂ, ਬਹਿਣ ਦੋ ਇਹਨਾਂ ਨੂੰ। ਤੇ ਹੁਣ ਦਿਖਾਉਂਦੇ ਆ ਇੱਧਰ ਵਾਲੇ। ਇਹ ਦੋ ਕਬੂਤਰ ਆਪਾਂ ਨੇ ਬਾਹਰ ਛੱਡਿਆ ਹੋਇਆ ਸੀ, ਇੱਕ ਜੋੜਾ। ਇਹਦਾ ਵੀ ਅੱਜ ਜਿੰਦਾ ਖੋਲ੍ਹ ਕੇ ਦੇਖਦੇ ਆ ਇਹਨਾਂ ਨੂੰ ਵੀ, ਤੇ ਖੋਲ੍ਹਦੇ ਆ ਬਾਹਰ ਇਹਨਾਂ ਨੂੰ। ਤੇ ਲੋ ਬਈ ਮਿੱਤਰੋ, ਬੈਠੇ ਆ ਇਹ ਆਰਾਮ ਤੇ। ਪਹਿਲਾਂ ਉੱਪਰ ਵਾਲੀ ਖੋਲ੍ਹ ਦਈਏ ਕਬੂਤਰੀ ਇਹ ਬਾਹਰ ਆ ਜਾ। ਇਹ ਆਪਣੀ ਚੀਨੀ ਡੱਬਿਆਂ ਦੀ ਰੈਂਪੋ ਦੀ ਮਾਂ, ਬਾਹਲੇ ਚੰਗੇ ਕਬੂਤਰ ਹੈ ਇਹ। ਤੇ ਲੋ ਬਈ ਮਿੱਤਰੋ, ਇਹਨਾਂ ਨੂੰ ਵੀ ਖੋਲ੍ਹਤੇ ਆ ਤੇ ਇਹਨਾਂ ਨੂੰ ਖਾਣ ਦੋ ਦਾਣੇ ਜਿਹੜੇ ਪਹਿਲਾਂ ਨੀਚੇ ਗਿਰੇ ਹੋਏ ਆ। ਤੇ ਟਰੇ ਦਾ ਆਪਾਂ ਪਾਣੀ ਡੋਲ ਦਿੰਦੇ ਆ, ਪਾਣੀ ਭਰ ਗਿਆ ਸੀ ਤੇ ਦਾਣੇ ਪਾ ਦਾਂਗੇ ਇਹਨਾਂ ਨੂੰ। ਦਾਣੇ ਬਾਲਟੀਆਂ ਨੀਚੇ ਰੱਖੇ ਹੋਏ ਆ ਤਾਂ ਕਿ ਗਿੱਲੇ ਨਾ ਹੋਵੇ। ਓਕੇ ਰਿਪੋਰਟ ਹੈ ਕੰਮ ਪੂਰਾ। ਬੈਠੇ ਆ, ਆ ਗਏ ਪਾਣੀ ਪੀਣ। ਤੇ ਖਾਣ ਦੋ ਇਹਨਾਂ ਨੂੰ ਦਾਣੇ। ਤੇ ਇੱਕ ਵਾਰ ਤੁਹਾਨੂੰ ਬਾਅਦ ਚ ਬੱਚੇ ਦਿਖਾ ਦਿੰਦੇ ਆ ਕਿੱਡੇ ਕਿੱਡੇ ਹੋ ਗਏ, ਕਿੱਡੇ ਨਹੀਂ। ਤੇ ਹਾਂਜੀ ਬਾਈ ਮਿੱਤਰੋ, ਇਹ ਮੁੱਕ ਗਈ ਸੀ ਮਿੱਟੀ, ਆਪਾਂ ਨੇ ਹੋਰ ਰੱਖਤੀ ਇਹਨਾਂ ਨੂੰ, ਉੱਪਰ ਬਚੀ ਪਈ ਸੀ ਜਿਹੜੀ ਪਹਿਲਾਂ ਬਾਹਰ ਰੱਖੀ ਹੋਈ ਸੀ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਬੱਚੇ। ਚੀਨੀ ਨੂੰ ਕੱਢ ਦਈਏ ਪਹਿਲਾਂ ਬਾਹਰ। ਇੱਕ ਬੱਚਾ ਤਾਂ ਇਹ ਹੋ ਗਿਆ ਬੜਾ, ਜਿਹੜੇ ਆਪਾਂ ਨੇ ਆਂਡੇ ਬਦਲੇ ਸੀ। ਇਹ ਕੱਢਿਆ ਭੂਰੀ ਕੰਤਾਂ ਦਾ, ਭੂਰੀ ਪੂੰਛ ਹੈ ਤੇ ਪੋਟੇ ਤੋਂ ਵੀ ਭੂਰਾ ਜਿਹਾ, ਲਾਲ ਚੀਨਾ ਜਿਹਾ। ਤੇ ਇੱਕ ਬੱਚਾ ਇਹ ਹੈ ਜੀ, ਕਰੋ ਚੈੱਕ ਕਿਵੇਂ ਲੱਗਿਆ। ਤੇ ਦੋ ਬੱਚੇ ਇਹ ਹੈ ਆਪਣੇ ਲਾਲ ਚੀਨੇ ਦੇ ਹੀ ਭਰਾ ਇਹ। ਆਪਾਂ ਨੇ ਟੋਟਲ ਚਾਰ ਅੰਡੇ ਬਦਲੇ ਸੀ ਇਹ ਕਬੂਤਰੀ ਦੇ, ਤੇ ਦੋ ਇਹਨਾਂ ਥੱਲੇ ਰੱਖੇ ਤੇ, ਤੇ ਇਹ ਦੋ ਬੱਚੇ ਨਿਕਲ ਗਏ। ਇੱਕ ਇਹਦਾ ਭਰਾ ਮਰ ਗਿਆ ਸੀ, ਭਰਾ ਸੀ ਭੈਣ ਸੀ ਉਹ ਪਤਾ ਨਹੀਂ ਆਪਾਂ ਨੂੰ, ਉਹ ਵਿਚਾਰਾ 2-3 ਦਿਨ ਦਾ ਸੀ, ਮਰ ਗਿਆ ਸੀ ਉਹ। ਤੇ ਹੁਣ ਟੋਟਲ ਤਿੰਨ ਭਾਈ ਆ ਇਹ, ਇੱਕੋ ਕਬੂਤਰਾਂ ਦੇ ਹੈ। ਤੇ ਕਬੂਤਰੀ ਮਾਂ ਇਹ ਹੈ ਤੇ ਪਿਓ ਜਿਹੜਾ ਆਪਣਾ ਉਹਦਾ ਬਿੰਗੇ ਡੇਲੇ ਵਾਲੇ ਦਾ ਉੜੇ ਕਰਦਾ ਸੀ ਭਾਈ, ਕੱਛ ਟੂਸੇ ਵਾਲਾ, ਕਾਲੀ ਕੱਛ ਕਾਲੇ ਟੂਸੇ ਵਾਲਾ, ਉਹਦੇ ਨਾਲ ਇਹ ਤਿੰਨ ਭਰਾ। ਇਹਨਾਂ ਤੇ ਆਪਾਂ ਨੂੰ ਫੁੱਲ ਭਰੋਸਾ ਏ, ਉਡੂਗੇ ਵੀ, ਜਾਊਂਗੇ ਵੀ ਨਹੀਂ। ਤੇ ਦੇਖਦੇ ਆ ਬਾਕੀ। ਇਹ ਦੋ ਆਂਡੇ ਧਰੇ ਹੋਏ ਹੁਣ ਇਹਨੇ ਸ਼ਾਖੇ ਨਾਲ, ਬੜੇ ਨਾਲ। ਆਹ ਸ਼ਾਖਾ ਫਿਰਦਾ ਆਪਣਾ ਬੜਾ, ਤਿੰਨ ਬਾਜ਼ੀਆਂ ਜੇਤੂ।
ਹਾਂਜੀ ਬਾਈ ਮਿੱਤਰੋ, ਪਾਉਂਦੇ ਆ ਕਬੂਤਰਾਂ ਨੂੰ ਦਾਣੇ ਤੇ ਬਦਾਮ ਪਾਤੇ ਆ, ਕਬੂਤਰੀ ਖਾ ਰਹੀ ਹੈ ਬਦਾਮ। ਤੇ ਇੱਧਰੋਂ ਇਹਨਾਂ ਨੇ ਖਾ ਲਏ ਚੋਬਰਾਂ ਨੇ, ਇਹਨਾਂ ਨੂੰ ਰੱਖ ਦਿੰਦੇ ਆ ਦਾਣੇ, ਖਾ ਲੂੰਗੇ ਇਹ। ਲੋ ਜੀ, ਖਾਣ ਦੋ ਇਹਨਾਂ ਨੂੰ ਦਾਣੇ। ਲੱਗ ਗਏ ਕਬੂਤਰ ਆਪਣੇ ਦਾਣੇ ਖਾਣ। ਤੇ ਬੱਚੇ ਬੈਠੇ ਆ ਛਤਰੀਆਂ ਤੇ, ਤੇ ਇਹਨਾਂ ਨੂੰ ਪਾਵਾਂਗੇ ਸ਼ਾਮ ਨੂੰ। ਤੇ ਇਹਨਾਂ ਨੂੰ ਖਾਣ ਦੋ। ਤੇ ਇੱਕ ਆਪਣਾ ਵੱਡਾ ਕਬੂਤਰ ਉੜ ਗਿਆ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਦੱਸਾਂਗੇ। ਟਾਂਕਾ ਟੀਰਾ ਏ ਜਿਹੜਾ ਜਰਦਾ ਉੱਪਰ ਸੀ, ਦੱਸਦੇ ਆ ਕਿਹੜਾ। ਇਹਨੂੰ ਖਾਣ ਦੋ ਬਦਾਮ। ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਆਪਾਂ ਉੱਪਰ ਕਬੂਤਰਾਂ ਕੋਲੇ। ਤੇ ਮੈਨੂੰ ਲੱਗਦਾ ਇਹ ਉੜਦਾ ਏ ਕਬੂਤਰ ਉਹ। ਨਹੀਂ, ਇਹ ਨਹੀਂ ਹੈ, ਕਾਲੀ ਪੂੰਛ ਹੈ ਇਹਦੀ, ਹਰੀ। ਇਹ ਨਹੀਂ ਹੈ। ਆਪਣਾ ਕਬੂਤਰ ਟਾਂਕਾ ਟੀਰਾ ਖੋ ਗਿਆ, ਉੜ ਗਿਆ, ਉਹ ਖੁੱਡੇ ਚੋਂ ਨਿਕਲ ਗਿਆ ਮੇਰੇ ਕੋਲ ਦੀਓ। ਇਹਦਾ ਪਾਰਟਨਰ ਸੀ ਜਿਹੜਾ ਟਾਂਕਾ ਟੀਰਾ ਜਰਦਾ, ਉਹ ਉੜ ਗਿਆ। ਦੇਖੋ ਆਉਂਦਾ ਕਿ ਨਹੀਂ, ਦਿਖਿਆ ਨਹੀਂ ਵੈਸੇ, ਪਤਾ ਨਹੀਂ ਕਿੱਥੇ ਗਿਆ ਕਿੱਥੇ ਨਹੀਂ। ਤੇ ਬਾਕੀ ਚਲੋ ਕੋਈ ਨਹੀਂ, ਦੇਖਦੇ ਹਾਂ ਕੀ ਬਣਦਾ। ਜੇ ਤਾਂ ਆ ਜਾਵੇ ਵਧੀਆ ਗੱਲ ਹੈ। ਤੇ ਬਾਕੀ ਕਬੂਤਰ ਇੱਧਰ ਆਪਣੇ ਇਹ, ਹੁਣ ਮੈਂ ਖੁੱਡੇ 'ਚ ਵੜਦਾ ਹੀ ਨਹੀਂ ਇੱਧਰ। ਮੈਂ ਇੱਥੇ ਖੜਾ ਸੀ, ਇੱਥੇ ਹੀ ਇਹਨੂੰ, ਤੇ ਮੇਰੇ ਕੋਲ ਦੀ ਮੈਂ ਹੋਰ ਕਬੂਤਰ ਫੜ ਰਿਹਾ ਸੀ, ਦੇਖ ਰਿਹਾ ਸੀ ਵੀ ਜੋੜੀ ਲਵਾ ਦੇਵਾਂ, ਮੇਰੇ ਕੋਲ ਨੂੰ ਇਹ ਨਿਕਲ ਗਿਆ। ਪੈਰ ਪੂਰ ਵੀ ਨਹੀਂ ਲਾਏ ਕੋਠੇ ਤੇ, ਸਿੱਧਾ ਫੁਰਰ ਹੋ ਗਿਆ। ਪਹਿਲਾਂ ਉੜੀ ਗਿਆ ਅੱਧਾ ਘੰਟਾ, ਫਿਰ ਪਤਾ ਨਹੀਂ ਕਿੱਧਰ ਨੂੰ, ਕਿਉਂਕਿ ਕਬੂਤਰ ਮੇਰੇ ਵੀ ਬਹੁਤ ਉਡਾਏ ਵੇ ਸੀ, ਸੱਤ ਅੱਠ ਉੱਡਦੇ ਸੀ ਤੇ ਛੇ ਸੱਤ ਇਹਨਾਂ ਦੇ ਉੱਡਦੇ ਸੀ ਸਾਹਮਣੇ ਵਾਲਿਆਂ ਦੇ, ਤਾਂ ਕਰਕੇ ਪਤਾ ਨਹੀਂ ਲੱਗਿਆ। ਚਲੋ ਕੋਈ ਨਹੀਂ। ਤੇ ਖੋਲ੍ਹਦੇ ਆ ਕਬੂਤਰਾਂ ਨੂੰ, ਖਾਣ ਦੋ ਦਾਣੇ ਦੂਣੇ, ਫਿਰੀ ਜਾਉਂਗੇ। ਇਹ ਪੱਟੀ ਲਾਈ ਹੈ, ਬੈਠੇ ਰਹਿਣ ਦੋ ਇਹਨਾਂ ਨੂੰ। ਓਕੇ ਰਿਪੋਰਟ ਹੈ ਬਾਕੀ। ਤੇ ਹੁਣ ਆਪਾਂ ਚੱਲਦੇ ਆਂ ਬਾਹਰ। ਜੀ ਬਾਈ ਮਿੱਤਰੋ, ਆਪਣਾ ਬੜਾ ਕਬੂਤਰ ਦਿਖ ਗਿਆ ਏ, ਉਹ ਜਾਂਦਾ ਸਾਹਮਣੇ। ਤੇ ਇੱਕ ਇਹ ਬੱਚਾ ਉੱਡ ਗਿਆ ਨਵਾਂ, ਲਾਲ ਕੱਛ ਵਾਲਾ। ਤੇ ਤੁਹਾਨੂੰ ਦਿਖਾਉਂਦੇ ਆ, ਉਰੀ ਫਿਰਦਾ ਸੀ ਹੁਣੀ ਬੜਾ ਕਬੂਤਰ ਵੀ ਆਪਣਾ। ਆ ਜਾਵੇ ਫਿਰ ਦਿਖਾਉਂਦੇ ਆ ਤੁਹਾਨੂੰ। ਉਹ ਆ ਗਿਆ, ਉਹ ਜਾਂਦਾ, ਜੇ ਦਿਖਦਾ ਹੋਵੇ। ਉਹ ਸਾਹਮਣੇ ਜਿਹੜਾ ਜਾ ਰਿਹਾ ਏ, ਉਹ ਆਪਣਾ ਬੜਾ ਕਬੂਤਰ ਹੀ ਮੁੜਿਆ ਆ। ਤੇ ਤਾਰਨੇ ਦੀ ਕੋਸ਼ਿਸ਼ ਕਰਦੇ ਆ ਇਹਨੂੰ। ਇਹ ਆ ਗਿਆ ਸਾਹਮਣੇ, ਹਾਂਜੀ ਬਾਈ ਮਿੱਤਰੋ, ਕਬੂਤਰ ਦਾ ਆਪਣੇ ਪਤਾ ਲੱਗ ਗਿਆ ਏ, ਉਹ ਸਾਹਮਣੇ ਕੋਠੀ ਤੇ ਬਹਿੰਦਾ ਏ, ਆਪਾਂ ਨੇ ਦੇਖ ਲਿਆ। ਕੋਈ ਨਹੀਂ, ਲਿਆਵਾਂਗੇ ਫੜ ਕੇ ਉੱਥੋਂ ਤੋਂ। ਮੁੰਡਾ ਜਿਹੜਾ ਜਾਣਦਾ ਹੀ ਆਪਾਂ ਨੂੰ, ਇਹ ਕੋਠੀ ਤੇ ਬਹਿੰਦਾ ਏ ਉਹ, ਲਿਆਵਾਂਗੇ, ਨਹੀਂ ਤਾਂ ਘਰੇ ਆ ਜਾਊਗਾ ਉਹ। ਆਉਣਾ ਤਾਂ ਚਾਹੀਦਾ, ਪਹਿਲਾਂ ਇੱਕ ਵਾਰ ਆਇਆ ਵਾ ਇਹੋ ਘਰ, ਉੜ ਗਿਆ ਸੀ ਜਦ ਵੀ, ਤੇ ਆ ਜਾਊਗਾ, ਕੋਈ ਦਿੱਕਤ ਨਹੀਂ। ਤੇ ਖਾਣ ਤੋਂ ਹੀ ਇਹਨਾਂ ਨੂੰ ਦਾਣੇ ਪਾਤੇ ਐ ਤੇ ਇੱਧਰ ਵੀ ਪਾ ਦਾਂਗੇ। ਤੇ ਕਰਦੇ ਹਾਂ ਆਪਾਂ ਆਪਣੀ ਵੀਡੀਓ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਇਹ ਕਬੂਤਰੀ ਦੇ ਬੱਚੇ ਆ ਉਹ ਤਿੰਨ, ਜਿਨ੍ਹਾਂ ਦੀ ਫੋਟੋ ਪਾਈ ਹੈ ਇਹਦੇ। ਤੇ ਕਰਦੇ ਹਾਂ ਆਪਾਂ ਆਪਣੀ ਵੀਡੀਓ the and ਇੱਥੇ ਹੀ ਬਾਬਿਓ।